ਤੇ ਪੁੱਤ ਵੱਡਾ ਹੋ ਕੇ ਕਹਿੰਦਾ, ਡੈਡੀ, ਤੂੰ ਸਾਡੇ ਲਈ ਕੀ ਕੀਤਾ? ਪੜਾਉਣਾ ਲਿਖਾਉਣਾ ਸੀ, ਇਹ ਤਾਂ ਸਾਰੇ ਮਾਂ-ਬਾਪ ਕਰਦੇ ਆ। ਤੂੰ ਡੈਡੀ ਸਾਡੇ ਲਈ ਕੀ ਕੀਤਾ? ਤੇਰੇ ਡੈਡੀ ਨੇ, ਤੈਨੂੰ ਦੱਸਦਾ ਤੇਰੇ ਲਈ ਕੀ ਕੀਤਾ। ਜਦੋਂ ਤੂੰ ਬਿਮਾਰ ਹੁੰਦਾ ਸੀ, ਤੇਰਾ ਡੈਡੀ ਤੇਰੇ ਲਈ ਰੋ ਰੋ ਕੇ ਦੁਆਵਾਂ ਕਰਦਾ ਸੀ। ਜਦੋਂ ਤੂੰ ਹਸਪੀਟਲ 'ਚ ਹੀ ਪੈਸੇ ਨਹੀਂ ਸੀ, ਤੇ ਤੇਰਾ ਡੈਡੀ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਤੇਰੇ ਲਈ ਲੈ ਕੇ ਆਇਆ ਸੀ। ਤੇਰੇ ਡੈਡੀ ਨੇ ਇਹ ਕੀਤਾ ਤੇਰੇ ਲਈ। ਜਦੋਂ ਤੂੰ ਬੇਰੁਜ਼ਗਾਰ ਸੀ, ਤੇਰਾ ਡੈਡੀ ਤੇਰੇ ਕੰਮ ਦਾ ਇੰਤਜ਼ਾਮ ਕਰਦਾ ਸੀ। ਜਦੋਂ ਤੂੰ ਪੜ੍ਹਦਾ ਸੀ, ਤੇਰੀਆਂ ਫੀਸਾਂ ਦਾ ਤੇਰਾ ਡੈਡੀ ਇੰਤਜ਼ਾਮ ਕਰਦਾ ਸੀ। ਜਦੋਂ ਤੂੰ ਏਸੀ ਥੱਲੇ ਬੈਠਾ ਹਵਾ ਲੈਂਦਾ ਸੀ, ਉਦੋਂ ਤੇਰਾ ਡੈਡੀ ਬਾਹਰ ਏਸੀ ਦੇ ਬਿੱਲ ਦੇਣ ਲਈ ਪੈਸੇ ਲੈਣ ਲਈ ਦਿਹਾੜੀਆਂ ਕਰਦਾ ਸੀ। ਇਹ ਕੀਤਾ ਤੇਰੇ ਡੈਡੀ ਨੇ। ਜਦੋਂ ਤੂੰ ਪੁੱਤਰਾ ਏਸੀ ਵਾਲੀ ਗੱਡੀ 'ਚ ਘੁੰਮਦਾ ਸੀ, ਤੇਰਾ ਡੈਡੀ ਬਾਹਰ ਧੁੱਪ ਵਿੱਚ ਬਹਿ ਕੇ ਪੈਸੇ ਕਮਾਉਂਦਾ ਸੀ ਵੀ ਮੇਰਾ ਪੁੱਤ ਗੱਡੀ ਵਿੱਚ ਘੁੰਮੇ। ਇਹ ਕੀਤਾ ਤੇਰੇ ਡੈਡੀ ਨੇ। ਅੱਜ ਕਹਿੰਦੇ, ਮੇਰੇ ਡੈਡੀ ਨੇ ਮੇਰੇ ਲਈ ਕੀ ਕੀਤਾ? ਜਦੋਂ ਤੁਸੀਂ ਬਾਪ ਬਣ ਗਏ, ਤੁਹਾਨੂੰ ਪਤਾ ਲੱਗ ਜੂ ਤੁਸੀਂ ਨਿਆਣਿਆਂ ਲਈ ਕੀ ਕੀਤਾ।